ਅੱਜ ਕੱਲ੍ਹ ਦੇ ਬੱਚਿਆਂ ਦੇ ਨਾਂ ਵੇਖੀਦੇ ਆ ਨਾ, ਪਿੰਕੀ, ਚਿੰਕੀ, ਟੱਲੀ, ਰਿੰਕੀ। ਉਹ ਆਵਾਜ਼ ਮਾਰੀ ਦੀ ਬੱਚੇ ਨੂੰ ਤੇ ਗਵਾਂਢੀਆਂ ਦਾ ਕੁੱਤਾ ਕੰਨ ਖੜ੍ਹੇ ਕਰ ਲੈਂਦਾ ਵਾ ਵੀ ਖਰੇ ਮੈਨੂੰ ਆਵਾਜ਼ ਵੱਜੀ ਹੈ। ਅੱਛਾ, ਉਹੀ ਨਾਂ ਜੇਕਰ ਵੱਡੇ ਹੋ ਕੇ ਉਹਨਾਂ ਦੇ ਪੋਤੀ ਪੋਤੀਆਂ ਸੁਣਨਗੇ ਤੇ ਪੋਤੇ ਪੋਤੀਆਂ ਹੱਸਣਗੇ ਨਾ ਵੀ ਦਾਦੇ ਸਾਡੇ ਦਾ ਆਹ ਨਾਮ ਆ, ਪਿੰਕੀ, ਚਿੰਕੀ, ਟੱਲੀ, ਮਿੰਕੀ। ਇਹ ਸਿੰਘਾਂ ਵਾਲੇ ਨਾਂ ਤਾਂ ਨਹੀਂ ਗੇ। ਸਿੰਘਾਂ ਦੇ ਨਾਂ ਪਤਾ ਕਿਹੋ ਜਿਹੇ ਹੁੰਦੇ ਆ? ਐ ਜੁਰਤ ਵਾਲੇ ਕਰੀ। ਹਰੀ ਸਿੰਘ ਨਲੂਆ ਕਿੱਡੇ ਜੁਰਤ ਵਾਲਾ ਨਾਮ ਆ। ਸਰਦਾਰ ਧਰਤੀ ਧਕੇਲ ਸਿੰਘ ਕਿੱਡਾ ਜੁਰਤ ਵਾਲਾ ਨਾਮ ਆ। ਸਰਦਾਰ ਦਿੱਲੀ ਜਿੱਤ ਸਿੰਘ, ਭਾਈ ਜੰਗਜੀਤ ਸਿੰਘ ਕਿੱਡੇ ਜੁਰਤ ਵਾਲੇ ਨਾਮ ਆ। ਇਹੋ ਜਿਹੇ ਨਾਂ ਸਾਡੇ ਸਿੱਖਾਂ ਦੇ ਹੋਣ ਤੇ ਕਿੱਡਾ ਵਧੀਆ ਹੋਵੇ। ਨਿੱਕਨੇਮ ਰੱਖਣ ਦੇ ਮਾਰੇ ਅਸੀਂ ਆਪਣੇ ਨਾਂ ਹੀ ਵਿਗਾੜ ਲਏ। ਪਿੰਕੀ, ਚਿੰਕੀ, ਟੱਲੀ, ਮਾਫ ਕਰਨਾ, ਇਹ ਸਿੱਖਾਂ ਵਾਲੇ ਨਾਂ ਨਹੀਂ ਗੇ। ਨਾਂ ਸਿੱਖ ਦਾ ਇਹੋ ਜਿਹਾ ਹੋਵੇ, ਇੱਕ ਵਾਰੀ ਕੋਈ ਨਾਂ ਲਵੇ, ਐ ਜੁਰਤ ਭਰ ਜਾਵੇ, ਫਲਾਨੇ ਦਾ ਨਾਮ ਆ ਉਹ।